ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਆਪਾਂ ਗੱਲ ਕਰਾਂਗੇ ਕਿ 29 ਅਪ੍ਰੈਲ ਦਾ ਦਿਨ ਸਿੱਖਾਂ ਲਈ ਜਾਂ ਪੰਜਾਬ ਲਈ ਖਾਸ ਕਿਉਂ ਹੈ। ਅੱਜ ਆਪਾਂ ਗੱਲ ਕਰਾਂਗੇ ਕਿ ਅੱਜ ਕਿਸ ਕਿਸ ਵੱਲੋਂ ਖਾਲਿਸਤਾਨ ਦਾ ਐਲਾਨ ਕੀਤਾ ਗਿਆ ਸੀਗਾ। ਅੱਜ ਆਪਾਂ ਗੱਲ ਕਰਾਂਗੇ ਕਿ ਇੱਕ ਸਰਬੱਤ ਖਾਲਸਾ ਵੱਲੋਂ ਖਾਲਿਸਤਾਨ ਦਾ ਅੱਜ ਦੇ ਦਿਨ ਐਲਾਨ ਕੀਤਾ ਗਿਆ ਸੀ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਪਾਂ ਗੱਲ ਕਰਾਂਗੇ ਕਿ 1986 ਦੇ ਵਿੱਚ ਪੰਥਕ ਕਮੇਟੀ ਵੱਲੋਂ ਇੱਕ ਬਹੁਤ ਵੱਡਾ ਸਰਬੱਤ ਖਾਲਸਾ ਸੱਦਿਆ ਗਿਆ ਸੀਗਾ। ਉਸ ਸਮੇਂ ਅਸੀਂ ਵੀ ਨੌਜਵਾਨ ਸੀਗੇ ਤੇ 1986 ਦੇ ਵਿੱਚ ਬਹੁਤ ਵੱਡਾ ਇੱਕ ਅਕਾਲ ਤਖਤ ਦੇ ਉੱਪਰ ਸਰਬੱਤ ਖਾਲਸਾ ਸੱਦਿਆ ਗਿਆ, ਜਿਸ ਦੇ ਵੱਲੋਂ ਬੜੇ ਹੀ ਇੱਕ ਆਪਾਂ ਕਹਿ ਸਕਦੇ ਹਾਂ ਫਿਲਮੀ ਅੰਦਾਜ਼ ਦੇ ਵਿੱਚ ਪੰਜ ਵੱਡੇ ਚਿਹਰੇ ਸੀ ਜਿਹੜੇ ਉਸ ਸਮੇਂ ਖਾੜਕੂ ਸਭਾ ਦੇ ਵਿੱਚ ਪੰਥਕ ਕਮੇਟੀ, ਇੱਕ ਪੰਥਕ ਕਮੇਟੀ ਸਾਹਮਣੇ ਆਉਂਦੀ ਹੈ ਤੇ ਪੰਥਕ ਕਮੇਟੀ ਵੱਲੋਂ ਖਾਲਿਸਤਾਨ ਦਾ ਐਲਾਨ ਕਰ ਦਿੱਤਾ। ਸਾਰੇ ਸਨਾਟਾ ਛਾ ਗਿਆ। ਬਹੁਤ ਵੱਡਾ ਇਕੱਠ ਸੀਗਾ ਉਸ ਦਿਨ ਅੰਮ੍ਰਿਤਸਰ ਦੀ ਧਰਤੀ ਦੇ ਉੱਪਰ ਅਕਾਲ ਤਖਤ ਸਾਹਿਬ ਦੇ ਸਾਹਮਣੇ। ਉਸ ਇਕੱਠ ਦੇ ਵਿੱਚ ਜਦੋਂ ਖਾਲਿਸਤਾਨ ਦਾ ਐਲਾਨ ਕੀਤਾ ਗਿਆ ਤਾਂ ਬੋਲੇ ਸੋ ਨਿਹਾਲ ਦੇ ਨਾਅਰਿਆਂ ਦੇ ਨਾਲ ਸਾਰੀ ਫਿਜ਼ਾ ਤੀ ਜਿਹੜੀ ਉਹ ਗੂੰਜ ਉੱਠੀ। ਆਕਾਸ਼ ਦੇ ਵਿੱਚ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਸੀ ਜਿਹੜੇ ਉਹ ਲੱਗਣ ਲੱਗੇ। ਪਰ ਦੋਸਤੋ, ਉਸ ਤੋਂ ਬਾਅਦ ਉਹ ਪੰਥਕ ਕਮੇਟੀ ਹੈ ਜਿਹੜੀ ਰੂਪੋਸ਼ ਹੋ ਜਾਂਦੀ ਆ ਤੇ ਉਸ ਤੋਂ ਬਾਅਦ ਜਿਹੜਾ ਸੰਘਰਸ਼ ਹੈ। ਲੇਕਿਨ ਇੱਕ ਉਹਦੇ ਵਿੱਚ ਖਾਸੀਅਤ ਗੱਲ ਦੀ ਇਹ ਸੀਗੀ ਕਿ ਜਿਹੜਾ ਇਹ ਐਲਾਨਨਾਮਾ ਕੀਤਾ ਗਿਆ, ਇਹ ਨਿਰੋਲ ਮਤਲਬ ਕਿ ਹਥਿਆਰਬੰਦ ਨਹੀਂ। ਉਹਨਾਂ ਨੇ ਕਿਹਾ ਸੀਗਾ ਕਿ ਇਹ ਇੱਕ ਗੱਲਬਾਤ ਦੇ ਰਾਹੀਂ ਜਿਹੜਾ ਖਾਲਿਸਤਾਨ ਬਣਾਇਆ ਜਾਵੇਗਾ, ਇਹਦੇ 'ਚ ਕੋਈ ਵਾਇਲੈਂਸ ਨਹੀਂ ਹੋਵੇਗੀ, ਕੋਈ ਮਾਰ ਧਾੜ ਨਹੀਂ ਹੋਵੇਗੀ। ਬਿਲਕੁਲ ਉਹਨਾਂ ਨੇ ਕਿਹਾ ਸੀਗਾ ਕਿ ਸ਼ਾਂਤੀਪੂਰਵਕ ਭਾਰਤ ਸਰਕਾਰ ਦੇ ਨਾਲ ਗੱਲਬਾਤ ਕਰਕੇ ਖਾਲਿਸਤਾਨ ਦੀ ਸਥਾਪਨਾ ਕੀਤੀ ਜਾਵੇਗੀ। ਪਰ ਦੋਸਤੋ, ਹੋਇਆ ਇਸ ਤੋਂ ਬਹੁਤ ਉਲਟ। ਜਦੋਂ ਉਹ ਜਥੇਬੰਦੀਆਂ ਰੂਪੋਸ਼ ਹੋ ਜਾਂਦੀਆਂ ਨੇ ਤੇ ਖਾੜਕੂ ਸੰਘਰਸ਼ ਦੇ ਵਿੱਚ ਕੁੱਦ ਪੈਂਦੀਆਂ ਨੇ ਤੇ ਆਪਾਂ ਨੂੰ ਫਿਰ ਪਤਾ ਹੈਗਾ ਕਿ ਪੰਜਾਬ ਦਾ ਮਾਹੌਲ ਕਿਸ ਤਰ੍ਹਾਂ ਦਾ ਬਣ ਗਿਆ ਸੀਗਾ, ਕਿਉਂਕਿ ਹਮੇਸ਼ਾ ਹੀ ਜਿਹੜਾ ਸ਼ਾਂਤਮਈ ਤਰੀਕੇ ਦੇ ਨਾਲ ਕੀਤੇ ਹੋਏ ਇਕੱਠ ਜਾਂ ਸ਼ਾਂਤਮਈ ਤਰੀਕੇ ਦੇ ਨਾਲ ਕੋਈ ਗੱਲਬਾਤ ਕੀਤੀ ਹੋਈ ਤਾਂ ਸਿਰੇ ਚੜ੍ਹ ਜਾਂਦੀ ਹੈ, ਸੰਘਰਸ਼ ਜਿੱਤ ਜਾਂਦੇ ਨੇ। ਸਰਕਾਰਾਂ ਤੋਂ ਹਮੇਸ਼ਾ ਉਹ ਸੰਘਰਸ਼ ਹਾਰ ਜਾਂਦੇ ਨੇ ਜਿਹੜੇ ਹਥਿਆਰਬੰਦ ਹੁੰਦੇ ਨੇ, ਕਿਉਂਕਿ ਸਰਕਾਰਾਂ ਚਾਹੁੰਦੀਆਂ ਹੀ ਨੇ ਕਿ ਸਾਨੂੰ ਗੱਲਬਾਤ ਦੇ ਰਾਹੀਂ ਜਿਹੜਾ ਭੱਜਣਾ ਪੈਂਦਾ। ਜਦੋਂ ਕੋਈ ਹਥਿਆਰਬੰਦ ਲੜਾਈ ਲੜਨੀ ਸ਼ੁਰੂ ਕਰਦਾ ਤਾਂ ਸਰਕਾਰ ਨੂੰ ਬਹੁਤ ਸੌਖਾ ਹੋ ਜਾਂਦਾ ਉਹਨਾਂ ਨੂੰ ਮਾਰ ਮੁਕਾਉਣਾ ਤੇ ਉਹਨਾਂ ਨੂੰ ਇਹ ਕਹਿ ਕੇ ਖਤਮ ਕਰਨਾ ਕਿ ਇਹ ਵਾਇਲੈਂਸ ਕਰ ਰਹੇ ਸੀਗੇ। ਪਰ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਕੌਣ ਅਜੇ ਵੀ ਖਾਲਿਸਤਾਨ ਦਾ ਜਿਹੜਾ ਇਹ ਸਥਾਪਨਾ ਦਿਵਸ ਕੁਝ ਲੋਕ ਮਨਾਉਂਦੇ ਨੇ। ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵੀ ਤੇ ਹੋਰ ਕੁਝ ਜਥੇਬੰਦੀਆਂ ਵੱਲੋਂ ਵੀ ਜਿਹੜਾ ਇਹ ਦਿਵਸ ਹੈਗਾ, ਇਹ ਮਨਾਇਆ ਜਾਂਦਾ ਹੈਗਾ, ਚਾਹੇ ਵੱਡੇ ਪੱਧਰ ਤੇ ਨਹੀਂ, ਪਰ ਅਕਾਲ ਤਖਤ ਸਾਹਿਬ ਤੇ ਜਾ ਕੇ ਉਹ ਅਰਦਾਸ ਕਰਦੇ ਨੇ। ਸਮੂਥਲੀ ਅਰਦਾਸ ਕਰਕੇ ਖਾਲਿਸਤਾਨ ਦੀ ਸਥਾਪਨਾ ਲਈ ਅਰਦਾਸ ਕਰਦੇ ਆ ਤੇ ਇਹ ਵੀ ਅਪੀਲ ਕਰਦੇ ਨੇ ਕਿ ਹਰ ਇੱਕ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਕੀਤੀ ਜਾਵੇ ਜਾਂ ਆਪੋ ਆਪਣੇ ਘਰਾਂ ਦੇ ਵਿੱਚ ਵੀ ਪੰਜ ਸਿੰਘ ਇਕੱਠੇ ਕਰਕੇ ਅਰਦਾਸ ਕੀਤੀ ਜਾਵੇ ਖਾਲਿਸਤਾਨ ਦੇ ਸਥਾਪਨਾ ਦੇ ਲਈ। ਸੋ ਦੋਸਤੋ, ਤੁਹਾਨੂੰ ਥੋੜੀ ਜਿਹੀ ਮੈਂ ਇਹਦੇ ਵਿੱਚ ਇੱਕ ਸਕਿੱਟ ਵੀ ਦਿਖਾਵਾਂਗਾ, ਜਿਹਦੇ 'ਚ ਉਹ ਇਕੱਠ ਇਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਠਾਠਾਂ ਮਾਰਦਾ ਉਸ ਦਿਨ ਦਾ ਇਕੱਠ ਹੈ ਜਿਹੜਾ, ਉਹ ਇਸ ਐਲਾਨਨਾਮੇ ਨੂੰ ਮਤਲਬ ਹੱਥ ਖੜੇ ਕਰਕੇ ਪ੍ਰਵਾਨਗੀ ਦੇ ਦਿੰਦਾ, ਜਦੋਂ ਕਿ ਸਰਬੱਤ ਖਾਲਸਾ ਦੇ ਵਿੱਚ ਇਸੇ ਤਰ੍ਹਾਂ ਦੀ ਹੀ ਪਰੰਪਰਾ ਸੀ। ਪਰ ਦੋਸਤੋ, ਉਹ ਜਿਹੜਾ ਸੰਘਰਸ਼ ਸੀਗਾ ਜਦੋਂ ਵਾਇਲਟ ਹੋ ਗਿਆ, ਉਸ ਤੋਂ ਬਾਅਦ ਉਸ ਨੂੰ ਕੁਚਲ ਦਿੱਤਾ ਗਿਆ ਜਾਂ ਆਪਾਂ ਕਹਿ ਦਿੰਦੇ ਆ ਕਿ ਖਤਮ ਕਰ ਦਿੱਤਾ ਗਿਆ। ਪਰ ਹੁਣ ਦੁਬਾਰਾ ਗੱਲਬਾਤ ਕਿਉਂ ਇਹ ਕਰਨੀ ਪੈ ਰਹੀ ਆ? ਦੋਸਤੋ, ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਇੱਕ ਪਿਛਲੇ ਦਿਨੀ ਬਿਆਨ ਆਇਆ ਕਿ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਕੋਈ ਮੂਵਮੈਂਟ ਨਹੀਂ ਹੈ। ਪਰ ਇੱਥੇ ਆਪਾਂ ਸਵਾਲ ਉਹਨਾਂ ਨੂੰ ਹੀ ਕਰਦੇ ਹਾਂ ਕਿ ਅਗਰ ਕੋਈ ਮੂਵਮੈਂਟ ਨਹੀਂ ਹੈ, ਫਿਰ ਦੇਸ਼ ਦੇ ਗ੍ਰਹਿ ਮੰਤਰੀ ਨੂੰ ਇਹ ਗੱਲ ਕਹਿਣ ਦੀ ਲੋੜ ਕਿਉਂ ਪੈ ਗਈ? ਜੇਕਰ ਤੁਸੀਂ ਆਪ ਖੁਦ ਕਹਿ ਰਹੇ ਹੋ ਕਿ ਕੋਈ ਮੂਵਮੈਂਟ ਨਹੀਂ ਹੈ, ਫਿਰ ਤੁਸੀਂ ਗ੍ਰਹਿ ਮੰਤਰੀ ਦੇ ਤੌਰ ਤੇ ਇਹ ਕਿਉਂ ਕਹਿਣ ਦੀ ਤੁਹਾਨੂੰ ਲੋੜ ਪਈ ਹੈ? ਇਹਦਾ ਮਤਲਬ ਕਿ ਅੰਦਰੋਂ ਅੰਦਰੀ ਸਰਕਾਰ ਨੂੰ ਕੁਝ ਖਦਸ਼ੇ ਡਰਾ ਰਹੇ ਨੇ। ਪਰ ਇਸੇ ਦੌਰਾਨ ਹੀ ਕੁਝ ਜਥੇਬੰਦੀਆਂ ਨੇ ਜਿਹੜੀਆਂ ਉਹ ਅਰਦਾਸ ਦਿਵਸ ਕਹਿ ਲਓ ਜਾਂ ਖਾਲਿਸਤਾਨ ਦਾ ਸਥਾਪਨਾ ਦਿਵਸ ਉਹ ਆਪਣੇ ਵੱਲੋਂ ਮਨਾਉਣਾ ਜਾਰੀ ਰੱਖਦੀਆਂ ਨੇ। ਤੇ ਇਹਦੇ ਕੀ ਮਾਇਨੇ ਨੇ ਕਿ ਉਹਨਾਂ ਨੂੰ ਜਿਹੜਾ ਹੈਗਾ ਮਨਾਉਣ ਦਿੱਤਾ ਜਾਂਦਾ ਜਾਂ ਨਹੀਂ ਮਨਾਉਣ ਦਿੱਤਾ ਜਾਂਦਾ? ਪਰ 3 ਦਹਾਕੇ ਬੀਤ ਚੁੱਕੇ ਨੇ ਉਹਨਾਂ ਗੱਲਾਂ ਨੂੰ, ਚੌਥਾ ਦਹਾਕਾ ਚੱਲ ਰਿਹਾਗਾ ਤੇ ਲੇਕਿਨ ਅਜੇ ਤੱਕ ਕੋਈ ਬੂਰ ਪੈਂਦਾ ਨਜ਼ਰ ਨਹੀਂ ਆ ਰਿਹਾ। ਦੋਸਤੋ, ਤੁਸੀਂ ਕੀ ਚਾਹੁੰਦੇ ਹੋ ਕਿ ਖਾਲਿਸਤਾਨ ਗੱਲਬਾਤ ਰਾਹੀਂ ਹੱਲ ਹੋਣਾ ਚਾਹੀਦਾ, ਦੇਸ਼ ਮਿਲਣਾ ਚਾਹੀਦਾ, ਜੋ ਕਿ 1947 ਤੋਂ ਪਹਿਲਾਂ ਦੀ ਇਹ ਆਵਾਜ਼ ਆ ਜਿਹੜੀ ਇਹ ਉੱਠਣੀ ਸ਼ੁਰੂ ਹੋ ਗਈ ਸੀ? ਪਰ ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਤੇ ਖਾਲਸਾ ਜੀ, ਹੁਣ ਆਪਾਂ ਕਰਦੇ ਹਾਂ ਧੰਨਵਾਦ ਆਪਣੇ, ਆਪਾਂ ਧੰਨਵਾਦ ਕਰ ਦਈਏ ਜੀ, ਇਹ ਵੀ ਬਹੁਤ ਅਤੀ ਜ਼ਰੂਰੀ ਹੈ।
ਹਾਂਜੀ, ਫੈਨ ਜਗਜੀਤ ਸਿੰਘ ਡੱਲੇਵਾਲ ਦੇ ਜੀ, ਇਹ ਸਭ ਤੋਂ ਪਹਿਲਾਂ ਮੇਰਾ ਸੁਝਾਅ ਸੀ, ਉਹ ਕਰਦੇ ਨੇ। ਇਹ ਕੇਜਰੀਵਾਲ ਨੂੰ ਡਿਬਰੂਗੜ੍ਹ ਜੇਲ੍ਹ ਭੇਜਣ ਵਾਲਾ ਜਿਹੜਾ ਮੇਰੀ ਵੀਡੀਓ ਸੀ, ਉਹਦੇ ਤੇ ਕਮੈਂਟ ਆਏ ਨੇ। ਬਲਦੇਵ ਕੁਲਰੀਆ ਵੈਰੀ ਗੁੱਡ ਲਿਖਦੇ ਨੇ, ਗੁਰਮੀਤ ਸਿੰਘ ਵੈਰੀ ਨਾਈਸ ਜੀ, ਤੇ ਦਾਰਾ ਸਿੰਘ SS Gill, Gill very good ਲਿਖਦੇ ਨੇ। ਸੁਖਪਾਲ ਸਿੰਘ ਮੱਲੀ, ਜੈਸੀ ਕਰਨੀ ਵੈਸੀ ਭਰਨੀ, ਅਰਵਿੰਦ ਕੇਜਰੀਵਾਲ ਨੂੰ ਲਿਖਦੇ ਨੇ। ਦਾਰਾ ਸਿੰਘ ਤੇ ਪ੍ਰਤਾਪ ਸਿੰਘ ਸੈਣੀ, ਇਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਦੋਸਤੋ, ਤਾਂ ਕਿ ਤੁਹਾਡਾ ਵੀ ਧੰਨਵਾਦ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।